ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਜਿਹੜੇ ਵੀਰ ਜੀ ਨੇ ਕਹਿੰਦੇ ਵੀ ਆਪਾਂ ਜਿਹੜੇ ਰੱਖੇ ਆ, ਤੇ ਆ ਗਾਵਾਂ ਜਿਹੜੀਆਂ ਕਹਿੰਦੇ ਵੀ ਅੱਜ ਕੁਛ ਘਰੋਂ ਵੇਚਣੀਆਂ, ਕੁਛ ਉੱਧਰ ਵੀ ਆ ਗਾਵਾਂ, ਪੰਜ ਛੇ ਗਾਵਾਂ ਜਿਹੜੀਆਂ ਬਾਹਰ ਵੀ ਆ ਦਈਆਂ ਫਿਰਨ, ਤੇ ਆ ਵੱਛੀਆਂ ਮੱਛੀਆਂ ਵੀ ਨਾਲ ਦਏ ਆ ਪਾਲਣ। ਤੇ ਕਹਿੰਦੇ ਪਸ਼ੂ ਵਿੱਚੋਂ ਕੁਛ ਹੌਲੇ ਕਰਨੇ ਆ, ਕੁਛ ਉੱਧਰ ਮਾਲ ਤੁਰਿਆ ਫਿਰਨ ਦਿਆ, ਕੁਛ ਇੱਧਰ ਆ, ਕੁਛ ਉਹ ਪਰਲੇ ਪਾਸੇ ਵੀ ਬੱਝੀਆਂ ਵਾ। ਤੇ ਬਾਕੀ ਜਿਹੜੀਆਂ ਤੁਹਾਨੂੰ ਹੁਣ ਵਿਖਾਉਣੀਆਂ ਵਾ, ਇਹ ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰ ਲਿਆ ਕਰੋ। ਬੇਨਤੀ ਇਹੀ ਆ, ਪਰ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਸੰਦੀਪ ਸਿੰਘ ਜੋ, ਪਿੰਡ ਮੋਹਨ ਭੰਡਾਰੀਆਂ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਲਾਗੇ ਫਤਿਹਗੜ੍ਹ ਚੂੜੀਆਂ ਹਨਾ?
ਹਾਂਜੀ, ਨਜ਼ਦੀਕ ਫਤਿਹਗੜ੍ਹ ਚੂੜੀਆਂ ਸਾਨੂੰ।
ਤੇ ਆ ਘਰ ਦੀਆਂ ਗਾਵਾਂ ਜੇ ਕਿ ਲਿਆਂਦੀਆਂ ਜੇ?
ਹਾਂਜੀ ਵੀਰ ਜੀ, ਘਰ ਦੀਆਂ ਘਰ ਦੀਆਂ ਘਰ ਦੀਆਂ ਸਾਰੀਆਂ ਘਰ ਦੀਆਂ।
ਅੱਛਾ, ਘਰ ਦੀਆਂ ਪਾਲੀਆਂ। ਠੀਕ ਆ।
ਹਾਂਜੀ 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 ਵਾਹਵਾ ਵੀਰ ਜੀ ਡੰਗਰ ਜੋ ਲੇਬਰ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ, ਇਸ ਕਰਕੇ ਗਾਵਾਂ ਡੇ ਵਿੱਚੋਂ ਸੇਲ ਕਰਨ ਥੋੜ੍ਹੀਆਂ ਜਿਹੀਆਂ।
ਤੇ ਕਾਫੀ ਮਾਲ ਦਾ ਪਸ਼ੂ ਰੱਖੇ ਆਪਾਂ। ਅੱਛਾ, ਸਾਂਭ ਖੁਣੋ ਵੀ ਥੋੜੀਆਂ ਜਿਹੀਆਂ।
ਹਾਂਜੀ, ਸਾਂਭ ਕੋਲੋਂ ਥੋੜ੍ਹੀਆਂ ਜਿਹੀਆਂ ਹੁੰਦੀਆਂ ਜੋ, ਤੇ ਲੇਬਰ ਦੀ ਪ੍ਰੋਬਲਮ, ਬੰਦਾ ਨਹੀਂ ਸਾਨੂੰ ਕੋਈ ਲੱਭਣ ਡਿਆ, ਤੇ ਇਸ ਕਰਕੇ ਅਸੀਂ ਚਾਰ ਪੰਜ ਚੱਲ ਰੱਖ ਲੈਂਦੇ ਤੇ ਬਾਕੀ ਵਿਕਾਊ ਕਰ ਦਿੰਦੇ ਹਾਂ।
ਤੁਹਾਡਾ ਇਰਾਦਾ ਵੀ। ਅੱਛਾ ਅੱਛਾ, ਠੀਕ ਹੈ।
ਹਾਂਜੀ
ਜਿੰਨੀਆਂ ਕੁ ਇੱਕ ਜਾਣੇ ਤੋਂ ਸਾਂਭੀਆਂ ਜਾਣ।
ਹਾਂਜੀ ਹਾਂਜੀ ਬਸ ਮਹਾਂ ਇੱਕ ਦੋਵੇਂ ਭਰਾ ਦੇ ਸਾਂਭੀਆਂ ਨੀ ਜਾਂਦੀਆਂ।
ਅੱਛਾ, ਦੋ ਭਰਾ ਜੇ ਤੁਸੀਂ, ਤੇ ਤੁਹਾਡਾ ਇਰਾਦਾ ਵੀ ਜਿੰਨਾ ਕੁ ਹੁੰਦਾ ਉਹਨਾਂ।
ਹਾਂਜੀ ਹਾਂਜੀ ਜਿੰਨਾ ਕੁ ਹੁੰਦਾ ਉਨਾ ਕਰ ਲਈਏ, ਗਾਂਹ ਫਿਰ ਵਧਾ ਵੇਖਾਂਗੇ, ਜੇ ਵੱਧ ਜਾਣਗੀਆਂ ਠੀਕ ਹੈ, ਨਾ ਵਧਣਗੀਆਂ ਇੱਕ ਇੱਕ ਕਰਕੇ ਵਧਾਈ ਜਾਵਾਂਗੇ।
ਅੱਛਾ
ਹਾਂਜੀ, ਬਹੁਤਾ ਜ਼ਿਆਦਾ ਸਾਂਭੇ ਨਹੀਂ ਜਾਂਦੇ।
ਅੱਛਾ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਇਹ ਇਹ ਵੀ
ਕਿੰਨਵਾਂ ਸੂਆ ਸੂਈ ਜੇ?
ਵੀਰ ਜੀ ਪਹਿਲਾਂ ਜੋ ਇਹਨੂੰ ਸੂਈ ਨੂੰ ਵੀਰ ਕੋਈ ਦਸ ਕੁ ਦਿਨ ਹੋ ਕੇ ਚੱਲੇ ਜੋ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਹੈ?
ਹਾਂਜੀ, ਦੁੱਧ ਵੀਰ ਜੀ ਇੱਕ ਵੀਹ ਹੋ ਜਾਏ, ਇੱਕੀ ਹੋ ਜਾਏ ਤਿਆਰ ਜੋ।
ਤਿਆਰ ਬਿਲਕੁਲ ਮੌਕੇ ਤੇ।
ਹਾਂਜੀ, ਪਹਿਲਣ ਪਹਿਲਣ ਵਹਿਲਣ ਵੈੜ ਜੋ, ਛਿੱਗੀ ਮੂੰਹ ਜੋ, ਬੱਚਾ ਵੱਛੀ ਜੋ ਮਗਰ ਆ ਵੱਜੀ ਜੋ, ਆ ਵੱਛੀ ਜੋ ਚਿੱਟੇ ਰੰਗ ਦੀ।
ਤੇ ਬੱਚਾ ਕੀ ਇਹਦੇ ਮਗਰ? ਕਿਹੜੀ? ਆਹ ਵਾਲੀ?
ਹਾਂਜੀ, ਆ ਵੱਛੀ ਜੋ।
ਆਹ ਵੱਛੀ ਜੀ ਇਹਦੇ ਮਗਰ। ਬੱਚੇ ਆ ਸਾਰੇ ਹੀ ਆ, ਕੋਈ ਉੱਚਾ ਬੱਚਾ ਹੈ, ਕੋਈ ਤਾਜ਼ਾ ਬੱਚਾ ਹੈ।
ਆ ਵਿਖਾਓ ਭਾ ਖੋਲ।
ਤੇ ਥਣ ਵੀ ਇਹਦੇ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਦੇ ਕੱਢੀ ਜਾਊਗੀ?
ਦੁੱਧ ਵੀਰ ਜੀ ਅਸੀਂ ਜ਼ਿਆਦਾ ਨਹੀਂ ਆਂਦੇ, ਦੁੱਧ ਬਾਈ ਤੇਈ ਕਿਲੋ ਭਰ ਦੂਗੀ। ਚਲੋ ਨਾਰਮਲ ਸੇਵਾ ਤੇ ਵੀ ਇੱਕੀ ਵੀਹ ਇੱਕੀ ਤੋਂ ਨਹੀਂ ਮਰਦੀ।
ਠੀਕ ਹੈ ਜੀ।
ਹਾਂਜੀ, ਦੁੱਧ ਆ ਖੋਲ ਕੇ ਤੋ ਵਿਖਾ ਦੇ, ਵਿਖਾ ਦੇ, ਪਿਛਾਂ ਲੈ ਜਾ।
ਤੋਰ ਦਾ ਫਿਰ। ਬਾਕੀ ਸੋਹਣੀ ਵੈੜ ਆ ਤੇ ਚੰਗੇ ਕੱਦ ਕਾਠ ਚ ਯਾਤਰਾ, ਥੱਲਿਓਂ ਚੰਗੀ ਬਣੀ ਆ। ਕੁਛ ਗਾਵਾਂ ਵੇਖੋ ਇੱਧਰ ਵੀ ਵੱਜੀਆਂ ਵਾ, ਸੋਹਣੀਆਂ ਵੈੜਾਂ ਵਾ ਉਹ ਵੀ।
ਲੋੜ ਨਹੀਂ
ਬਾਕੀ ਥੱਲਿਓਂ ਵੀ ਚੰਗੀ ਫਿਕਸ ਜੇ ਹਵਾਨੇ ਦੀ ਆ ਜਿਹੜੀ।
ਮੰਡੀ ਵਾਲੀ ਵੈੜ ਜੋ।
ਸਟਾਲਾ ਸਟੂਲਾ ਪੈਂਦਾ ਉਹਦੇ ਕਰਕੇ ਥੋੜਾ ਜਿਹਾ ਉਸ ਪਤਲਾ ਕਰਦੀਆਂ ਵਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ। ਹੈ ਵੀਰ ਜੀ ਠੰਡੀ ਸੀਲ ਜੋ, ਜਿਸ ਤਰ੍ਹਾਂ ਮਰਜ਼ੀ ਆ ਵੇਖੋ, ਇਹੋ ਜਿਹੀ ਨਹੀਂ ਗੱਲ, ਠੰਡੀ ਸੀਲ ਜੋ।
ਠੀਕ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ ਤੁਹਾਨੂੰ ਪਤਾ ਇਹੋ ਜਿਹੀਆਂ ਮ- ਗਾਈਆਂ ਦਾ ਬਾਜ਼ਾਰ ਵੇਖੀਏ ਤੇ ਫਿਰ ਲੋਕੀ ਦੇ ਲੱਖ ਲੱਖ ਸਵਾ ਸਵਾ ਲੱਖ ਵੀ ਮੰਗਦੇ ਆ।
ਹਾਂਜੀ।
ਪਰ ਨਹੀਂ, ਸਾਡੇ ਨਹੀਂ, ਅਸੀਂ ਮੁੱਲ ਪਚਾਸੀ ਹਜ਼ਾਰ ਕਰਦੇ ਜੀ।
ਤੇ ਦੇਣੀ ਕਿੰਨੇ ਦੀ ਆ ਇਹ?
ਦੇਣੀ ਵੀਰ ਜੀ ਚਲੋ ਦੇ ਦਾਂਗੇ ਪਝੱਤਰ ਦੇ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਪਝੱਤਰ ਹਜ਼ਾਰ ਦੀ। ਮਾਨ ਤਾਨ ਵੀਰ ਜੀ ਕਿਸੇ ਦਾ ਕਰ ਦਾਂਗੇ, ਹੋ ਜਾਊਗਾ ਮਾਨ ਤਾਨ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ।
ਫੋਨ ਲਾਵੇ ਵੀਰ ਭੈਣ ਭਰਾ ਕੋਈ ਵੀ ਫੋਨ ਲਾਵੇ, ਮਾਨ ਤਾਨ ਹੋ ਜਾਏਗਾ।
ਇਹ ਆ ਵੀ ਇਹ ਵੇਚ ਦੇਣੀਆਂ ਵਾ।
ਫਿਕਸ ਰੇਟ ਨਹੀਂ, ਦੇ ਦੇਣੀਆਂ ਨੇ, ਜਿੱਥੇ ਮਰਜ਼ੀ ਹੋ ਜਾਣ ਦੇ ਦੇਵਾਂਗੇ।
ਅੱਛਾ, ਫਿਕਸ ਰੇਟ ਨਹੀਂ ਆ। ਠੀਕ ਹੈ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ, ਫੋਨ ਲਾਵੇ।
ਤੇ ਤੇ ਬਾਕੀ ਇਹ ਆ ਵੀ ਚਵਾਈ ਤੁਹਾਡੇ ਘਰੋਂ ਕੋਈ ਦੋ ਟਾਈਮ ਕਰਕੇ ਲੈ ਜੇ।
ਚਵਾਈ ਵੀਰ ਜੀ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ, ਸਾਡੇ ਇੱਥੋਂ ਦੀ ਗਰੰਟੀ ਜੋ, ਚੋ ਕੇ ਲੈ ਜਾਣ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਗਾੜੀ ਆ ਗਿਆ ਕ੍ਰੋਸ 'ਚ।
ਇਹ ਵੀ ਵੀਰ ਜੀ ਪਹਿਲੇ ਸੂਏ ਜੋ, ਇਹਦਾ ਵੀ ਪਹਿਲਾ ਸੂਆ ਹੈ, ਮੂੰਹ ਇਹ ਵੀ ਮੇਰੇ ਹਿਸਾਬ ਨਾਲ ਛਿੱਗੀ ਜੋ।
ਅੱਛਾ, ਇਹਦਾ ਵੀ ਪਹਿਲਾ ਸੂਆ ਹੈ। ਤੇ ਉਹ ਤਰ੍ਹਾਂ ਠੰਡੀਆਂ ਸੀਲ ਆ ਇਹ?
ਹਾਂਜੀ, ਠੰਡੀਆਂ ਸੀਲ ਵੀਰ ਜੀ, ਕੋਈ ਗੱਲ ਨਹੀਂ। ਪਹਾੜਾ ਅਸੀਂ ਬੱਚਾ ਵੀਰ ਦੁੱਧ ਪਿਆਉਂਦੇ, ਬੋਤਲ ਨਾਲ ਬੋਤਲ ਰੱਖੀ ਜੋ।
ਅੱਛਾ,
ਹਾਂਜੀ, ਅਸੀਂ ਪਹਾੜਾ ਗਾੜੀ ਪਾ ਕੇ ਤੇ ਫੇਰ ਚੋਂਦੇ ਨਿਆਣਾ ਪਾ ਕੇ।
ਕਿਸੇ ਦਾ ਬੱਚਾ ਨਹੀਂ ਥੱਲੇ ਛੱਡਦੇ?
ਨਾ ਬੱਚਾ ਕਿਸੇ ਗਾਂ ਦਾ ਨਹੀਂ, ਉਹ ਵੀ ਸੂਈਆਂ, ਉਹਨਾਂ ਦਾ ਵੀ ਨਹੀਂ ਬੱਚਾ ਛੱਡੀਦਾ।
ਅੱਛਾ
ਅਸੀਂ ਬੱਚਿਆਂ ਨੂੰ ਦੁੱਧ ਇਹਨਾਂ ਬੋਤਲ ਨਾਲ ਪਿਆਉਂਦੇ।
ਅੱਛਾ, ਆਹ ਬੋਤਲ ਰੱਖੀ ਆ ਇੱਥੇ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਆਪਣੀ ਮਰਜ਼ੀ ਆ, ਥੱਲੇ ਛੱਡਣਾ ਥੱਲੇ ਛੱਡ ਦੋ, ਨਹੀਂ ਛੱਡਣਾ ਨਹੀਂ ਛੱਡ।
ਬਸ ਬਸ ਬਸ। ਹਾਂਜੀ ਹਾਂਜੀ
ਕਿਉਂਕਿ ਜਿਸ ਤਰ੍ਹਾਂ ਤੁਸੀਂ ਉੱਧਰ ਵੀ ਉਹ ਗਾਵਾਂ ਖੁੱਲੀਆਂ ਛੱਡਣੀਆਂ ਹੁੰਦੀਆਂ ਆ, ਤੁਸੀਂ ਦੱਸਣ ਦੇ ਵੀ ਗਾਵਾਂ ਖੁੱਲੀਆਂ ਛੱਡਣੀਆਂ ਹੁੰਦੀਆਂ ਫਿਰ ਉਹ ਖਰਾਬ ਕਰਦੀ।
ਹਾਂਜੀ ਹਾਂਜੀ, ਖੁੱਲੀਆਂ ਹੁੰਦੀਆਂ ਸਾਡੀ ਸਾਰੀ ਦਿਹਾੜੀ ਖੁੱਲੀਆਂ ਰਹਿੰਦੀਆਂ ਏ।
ਅੱਛਾ,
ਆ ਇਧਰੋਂ ਆਈਆਂ ਪਾਣੀ ਪੀ ਲਿਆ, ਇਧਰੋਂ ਆਏ ਪੱਠੇ ਖਾ ਲਏ।
ਠੀਕ ਆ।
ਹਾਂਜੀ, ਤੇ ਦੁੱਧ ਵੀਰ ਜੀ ਇਹਦੇ ਕੋਲ ਅਠਾਰਾਂ ਹੋ ਜੇ ਉੱਨੀ ਹੋ ਜੇ ਤਿਆਰ ਜੋ ਮੌਕੇ ਤੇ, ਮੌਕੇ ਤੇ ਤਿਆਰ ਜੋ ਜਿਹੜਾ।
ਮੌਕੇ ਤੇ। ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਦਸਾਂ ਤੋਂ ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਦਾ ਸੂਆ ਜਿਹਦਾ। ਹਾਂਜੀ, ਜ਼ਿਆਦਾ ਨਹੀਂ ਵੱਧ ਵੀ ਸਕਦੀ ਤੇ ਨਾ ਕਰੂਗਾ ਤੇ ਇੰਨਾ ਵੀ ਦੇ ਸਕਦੀ, ਅਠਾਰਾਂ ਵੀ ਦੇ ਸਕਦੀ, ਉੱਨੀ ਵੀ ਦੇ ਸਕਦੀ।
ਅੱਛਾ, ਤੇ ਬਾਕੀ ਕੋਈ ਸਾਂਭ ਕਰ ਲੂਗਾ ਤੇ ਵੱਧ ਵੀ ਸਕਦੀ ਹੈ ਥੋੜਾ।
ਹਾਂ, ਬੱਚਾ ਇਹਦਾ ਪਹਿਲੇ ਨੰਬਰ ਤੇ,
ਤੇ ਆ ਥਣ ਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਥਣ ਕਾਫੀ ਲਾਜਵਾਬ ਹੈ, ਥੋੜੀ ਜਿਹੀ ਕਰਿਓ ਅੱਗੇ। ਆਹ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ ਇਹਦਾ, ਤੇ ਬਿਲਕੁਲ ਹੱਥ ਦੀ ਚਵਾਈ ਵਾਲਾ ਵਧੀਆ ਥਣ ਆ। ਕਿਹੜਾ ਬੱਚਾ ਜੇ ਇਹਦਾ?
ਹਾਂ, ਪਹਿਲੇ ਨੰਬਰ ਤੇ ਬੱਚਾ ਵੀਰ ਜੀ, ਵੀਰ ਜੀ ਬੱਚਾ ਹੈ।
ਹਾਂ, ਬੱਚਾ ਕਿ ਵੱਛੀ ਜੇ? ਤੋਰ ਦੋ ਫਿਰ ਇਹਨੂੰ ਇੱਕ ਵਾਰੀ। ਵੱਛਾ ਆ ਇਹਦੇ ਮਗਰ।
ਹਾਂਜੀ
ਬਾਕੀ ਇਹ ਵੀ ਚਲੋ ਜਿੰਨੀ ਵੀ ਆ ਸਫਾਈ 'ਚ ਆ ਥੱਲਿਓਂ,
ਹੈ ਵੀਰ, ਠੰਡੀਆਂ ਸੀਲ ਹੈ, ਜਿਹੜੀ ਮੋਟੀ ਧਾਰ ਆ, ਮੋਗੇ ਆਉਂਦੀ ਮੇਰੀ ਪਹਿਲਾ ਸੂਆ ਜੋ। ਉਹ ਵੇਖੋ ਬੱਚੀ ਥੱਲੇ ਵੀ ਨਹੀਂ ਪਈ ਠੰਡੀ।
ਬਾਕੀ ਇਹ ਵੀ ਥੱਲਿਓਂ ਚੰਗੀ ਬਣੀ ਆ। ਬਾਕੀ ਥੱਲਿਓਂ ਜਿੰਨੀ ਵੀ ਆ ਸਫਾਈ 'ਚ ਆ। ਤੇ ਇਹਦਾ ਮੁੱਲ ਫਿਰ?
ਵੀਰ ਜੀ ਮੁੱਲ ਤੇ ਕਰਨ ਨੂੰ ਅਸੀਂ ਤੇ ਉਸ ਤਰ੍ਹਾਂ ਜੇ ਹਿਸਾਬ ਲਾਈਏ ਬਾਜ਼ਾਰ ਦਾ ਫਿਰ ਤੇ ਇਹ ਵੀ ਅੱਸੀ ਪਚਾਸੀ ਹਜ਼ਾਰ ਦੀ ਹੈ, ਮੁੱਲ ਪਝੱਤਰ ਹਜ਼ਾਰ ਦੀ।
ਹਾਂਜੀ, ਇਹ ਕਿੰਨੇ ਦੀ ਦੇ ਦੇਣੀ ਆ?
ਇਹ ਵੀਰ ਜੈਸ ਨੂੰ ਸੱਤਰ ਹਜ਼ਾਰ ਦੀ ਮਾਨ ਤਾਨ ਕਰ ਦਾਂਗੇ ਦੋ ਤਿੰਨ ਹਜ਼ਾਰ ਦਾ।
ਹੋਰ ਕਰਨਾ ਮਾਣ ਤਾਨ? ਅੱਛਾ, ਕੋਈ ਫੋਨ ਲਾਊਗਾ ਤੇ ਆਪੇ ਸੌਦੇ ਹੋ ਜਾਣਗੇ ਮੌਕੇ ਤੇ।
ਹਾਂਜੀ, ਹੋ ਜਾਏਗਾ ਹੋ ਜਾਏਗਾ ਹੋ ਜਾਏਗਾ ਹੋ ਜਾਏਗਾ।
ਕੋ
ਇਹ ਫਿਕਸ ਰੇਟ ਨਹੀਂ ਆ, ਇਹ ਕੀ ਪਤਾ ਕਿੱਥੇ ਹੋਏ ਨਹੀਂ ਆ, ਪੱਕਾ ਨਹੀਂ ਜੇ ਪਤਾ।
ਅੱਛਾ,
ਹਾਂਜੀ, ਕੋਈ ਫੋਨ ਲਾਵੇ ਵੀਰ ਭੈਣ ਭਰਾ, ਦੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ।
ਇਹ ਵੀਰ ਜੀ ਤੀਜੇ ਸੂਏ ਜੋ ਸਾਡੀ ਘਰ ਦੀ ਗਾਂ ਜੋ ਆਪਣੀ।
ਅੱਛਾ, ਠੀਕ ਹੈ।
ਹਾਂਜੀ, ਇਹਨੇ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਜੋ, ਤੇ ਦੂਜੇ ਸੂਏ ਵੀਹ ਵੀਹ ਪਲੱਸ ਚੱਲੀ ਜੋ, ਤੇ ਐਰਕਾਂ ਇਹਦੇ ਕੋਲ ਸੋਲਾਂ ਕਿਲੋ ਬੋਲਾ ਇਹ ਤਿਆਰ ਜੋ, ਸਾਰਾ ਛੇ ਕੇ ਸੱਤ ਦਿਨ ਹੋਏ ਸੂਈ ਨੂੰ।
ਅੱਛਾ। ਅੱਛਾ। ਤੇ ਐਰਕੀ ਕਿੰਨਾ ਦੁੱਧ ਕਰੀ ਜਾਊ?
ਐਰਕਾਂ ਵੀਰ ਉਹ ਤਰ੍ਹਾਂ ਉਮੀਦ ਤਾਂ ਸਾਨੂੰ ਚੌਵੀ ਪੰਜੀ ਕਿਲੋ ਦੀ ਹੈ, ਚਲੋ ਅਸੀਂ ਇੰਨਾ ਨਹੀਂ ਆਂਦੇ, ਅਸੀਂ ਬਾਈ ਤੇਈ ਕਿਲੋ ਆਂਦੇ ਦੇ ਦੇਗੀ।
ਹਾਂਜੀ। ਤੇ ਬਾਕੀ ਇਹੋ ਜਿਹੀ ਗਾਂ ਦਾ ਤੇ ਦੁੱਧ ਵੀ ਸੰਘਣਾ ਬਾਈ ਤੇਈ ਕਿੱਲੋ।
ਸੰਘਣਾ ਵਾ ਸੋਲਾਂ ਸਤਾਰਾਂ ਕਿਲੋ ਬੋਲਾ ਹੁਣ ਕੰਡੇ ਵਾਲਾ ਤਿਆਰ ਜੋ ਥੱਲੇ।
ਕਿਹੜਾ ਬੱਚਾ ਜੀ ਇਹਦਾ?
ਇਹਦਾ ਬੱਚਾ ਉਹ ਵਾਲਾ ਜੀ।
ਅੱਛਾ, ਆਹ ਵਾਲਾ।
ਹਾਂਜੀ,
ਠੀਕ ਜੀ, ਤੋਰੋ ਹਾਂ ਫਿਰ ਇੱਕ ਵਾਰੀ।
ਆਹ ਬੱਚਾ ਇਹਦਾ। ਆ ਤੋਰੋ।
ਬਾਕੀ ਜੇ ਪਿੱਛੋਂ ਵੀ ਇਤਨਾ ਹੀ ਲਿਬੜੀ ਆ।
ਇਹਦੇ ਵੀਰ ਸਿੰਗਾਂ ਤੇ ਨਾ ਕੋਈ ਜਾਵੇ, ਦੁੱਧ ਨੂੰ ਬੜੀ ਜਾਵੇ।
ਅੱਛਾ। ਅੱਛਾ,
ਤੀਜਾ ਸੂਆ ਸਾਡੇ ਕੋਲ ਸੂਣ ਲੱਗੀ, ਆਪਣੇ ਘਰ ਦੀ ਗਾਂ ਵਾ।
ਠੀਕ ਹੈ।
ਹਾਂਜੀ ਹਾਂਜੀ, ਜਿੰਨੀ ਵੀ ਆ ਸਾਫ ਸਫਾਈ ਚ ਛੇ ਪੰਜ ਤੋਂ ਤਾਂ ਤਾਂ ਇਹਨਾਂ ਦੋਵਾਂ ਗਾਵਾਂ ਦਾ ਸੈਂਪਲ ਹੁੰਦਾ ਜੋ।
ਠੀਕ ਹੈ। ਪੰਜ ਤੋਂ ਤਾਂ ਸੈਂਪਲ ਹੀ ਆ ਜਿਹੜੇ ਦੋਵਾਂ ਗਾਵਾਂ ਦੇ ਇਹਨਾਂ ਤੇ ਕਹਿੰਦੇ।
ਹਾਂਜੀ ਹਾਂਜੀ,
ਬਾਕੀ ਥੱਲਿਓਂ ਵੇਖੋ ਚੰਗੀ ਬਣੀ ਹੈ ਵੀ।
ਸੱਤ ਦਿਨ ਹੋਏ
ਹਫਤੇ ਦੇ ਲਾਗੇ ਬੰਨੇ ਦੇ ਜਿਹੜੇ ਕਹਿੰਦੇ ਵੀ ਸੂਈ ਹੈ। ਬਾਕੀ ਸਿੰਗ ਇਹਦੇ ਹੈਗੇ ਆ, ਥੱਲਿਆਂ ਪਰ ਚੰਗੀ ਬਣੀ ਆ। ਸੰਘਣੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ, ਘਰ ਦੀਆਂ ਪਾਲੀਆਂ ਵਾ। ਹੁਣ ਉਧਰ ਵੀ ਸੱਤ ਅੱਠ ਵੱਛੀਆਂ ਜਿਹੜੀਆਂ ਬੰਨੀਆਂ ਵਾ ਸਾਈਡ ਤੇ, ਉਹ ਵੀ ਤਿਆਰ ਕਰਨੀਆਂ ਨਾਲ ਹੀ। ਤੇ ਪੰਜ ਛੇ ਗਾਵਾਂ ਲਾਗੇ ਹੋਰ ਵੀ ਬੱਝੀਆਂ ਵਾ।
ਵੀ ਜੀ। ਆ ਠੰਡੀਆਂ ਭਾਵੇਂ ਜਿਸ ਤਰ੍ਹਾਂ ਮਰਜ਼ੀ ਚੋਵੇ, ਇਹ ਨਹੀਂ ਗੱਲ ਬਾਲਟੀ ਰੱਖ ਕੇ।
ਉਹ ਦੇਖ ਸਕਦੇ ਜੇ ਚਿਹਰਾ ਇਹਦਾ ਇੱਕ ਵਾਰੀ। ਸਿੰਗ ਜ਼ਰੂਰ ਇਹਦੇ ਹੈਗੇ ਆ, ਉਸ ਤਰ੍ਹਾਂ ਇਹ ਆ ਵੀ ਚਲੋ ਸੰਭੀਆਂ ਸੁੰਬੀਆਂ ਚੰਗੀਆਂ ਵਾ ਫਿਰ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਇਹਦਾ ਪੈਂਹਠ ਹਜ਼ਾਰ ਰੁਪਏ।
ਇਹਦਾ ਪੈਂਹਠ ਹਜ਼ਾਰ ਆ।
ਹਾਂਜੀ,
ਇਹ ਕਿੰਨੇ ਦੀ ਜੈਸ ਨੂੰ ਦੇ ਦੇਣੀ?
ਇਹ ਵੀ ਸੱਠ ਹਜ਼ਾਰ ਚ ਮਾਨਤਾ ਨਹੀਂ, ਖੁੱਲਾ ਹੀ ਕਰ ਦਾਂਗੇ।
ਮਾਨਦਾਨ ਤੇ ਚਲੋ ਖੁੱਲ੍ਹੇ ਹੀ ਹੋਣੇ ਆ ਹਨਾ, ਕੋਈ ਫੋਨ ਇੱਕ ਵਾਰੀ ਲਾਵੇ ਹਨਾ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਪਚਵੰਜਾ ਹਜ਼ਾਰ, ਉਹ ਚੋਂ ਵੀ ਹਜ਼ਾਰ ਦੋ ਹਜ਼ਾਰ ਤਾਂ ਮਾਨਤਾ ਹੋ ਜੀ।
ਅੱਛਾ, ਪਚਵੰਜਾ ਹਜ਼ਾਰ ਦੀ। ਅੱਛਾ, ਉਹ 'ਚੋਂ ਵੀ ਮਾਨਤਾਨ
ਹਾਂਜੀ ਹਾਂਜੀ ਹਾਂਜੀ
ਕਰ ਦੇਣਗੇ।
ਹਾਂਜੀ ਹਾਂਜੀ, ਦੁੱਧ ਵੀਰ ਵੀਹੋਂ ਬਾਹਰ ਜਾਵੇਗੀ, ਵੀਹੋਂ ਪਲੱਸ ਰਹੂਗੀ, ਵੀਹੋਂ ਥੱਲੇ ਨਹੀਂ ਡਿੱਗਦੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕਿਉਂਕਿ ਆਪਣੇ ਘਰ ਦੀ ਚੋਈ ਅਸੀਂ ਗਾਂ।
ਤੇ ਉਸ ਤਰ੍ਹਾਂ ਵੀ ਵੱਛੀਆਂ ਘਰ ਦੀਆਂ ਹੀ ਤਿਆਰ ਕੀਤੀਆਂ ਪਿਛਲੀ?
ਹਾਂ ਹਾਂਜੀ ਹਾਂਜੀ, ਉਹ ਵੀ ਘਰ ਦੀਆਂ ਵੀਰ ਜੀ।
ਇਹ ਤਾਂ ਇਹ ਹੈ ਨਾ ਕਿ ਇਹਦਾ ਤੁਸੀਂ ਜਿਹੜਾ ਪਿਛਲਾ ਸੂਆ ਚੋਇਆ ਆ, ਦੋ ਸੂਏ ਚੋਏ ਆ, ਤੇ ਉਹ ਅਜੇ ਪਹਿਲਾ ਪਹਿਲਾ ਸੂਆ ਹੀ।
ਇਹਦੇ ਪਿਛਲੇ ਦੋ ਸੂਏ ਚੋਏ ਅਸੀਂ। ਹਾਂਜੀ, ਉਹ ਪਹਿਲਾਂ ਪਹਿਲਾਂ ਹੀ।
ਠੀਕ ਆ।
ਹਾਂਜੀ ਹਾਂਜੀ, ਇਹ ਵੀਰ ਸਹੀ ਆ ਗਈ।
ਤੇ ਇਹ ਸਾਹੀਵਾਲ ਚ ਆ ਗਈ ਆ।
ਹਾਂਜੀ
ਤੇ ਥਾਣੇ ਤੇ ਕੋਈ ਵੀ ਕਾਫੀ ਲਾਜਵਾਬ ਲੱਗਾ। ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਆ ਵੱਛੀ ਜੋ ਕੋਈ ਮਹੀਨਾ ਲਾ ਲੇ, ਡੇਢ ਲਾ ਲੇ, ਆਪਣੇ ਸਾਹਮਣੇ ਸਾਹਮਣੇ ਤੁਹਾਡੇ ਬੱਚਿਆਂ।
ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਜਿੰਨਾ ਚਿਰ ਦਾ ਮਰਜ਼ੀ ਲਾ ਲੇ, ਭਾਵੇਂ ਮਹੀਨਾ ਲਾ ਲੇ, ਭਾਵੇਂ ਡੇਢ ਲਾ ਲੇ, ਤੁਹਾਡੇ ਸਾਹਮਣੇ ਜੋ।
ਤੁਹਾਡੇ ਕੋਲ ਹੀ ਸੂਈ ਆ ਤੇ ਤੁਹਾਨੂੰ ਪਤਾ ਹੀ ਹੈ ਕਿੰਨੇ ਚਿਰ ਦੀ ਸੂਈ ਹੈ।
ਹਾਂਜੀ ਵੀਰ ਜੀ, ਸਾਡੇ ਘਰੇ। ਹਾਂਜੀ ਹਾਂਜੀ, ਡੇਢ ਕੁ ਮਹੀਨੇ ਦੀ ਸੂਈ ਜੋ।
ਠੀਕ ਹੈ।
ਹਾਂਜੀ, ਦੁੱਧ ਵੀਰ ਗਿਆਰਾਂ ਵਜੇ ਬਾਰਾਂ ਵਜੇ ਤਿਆਰ ਜੋ ਹੁਣ ਕੰਡੇ ਵਾਲਾ।
ਤੇ ਦੁੱਧ ਕਿੰਨਾ ਜਿਹਦੇ ਕੋਲ? ਤੇ ਸੂਆ ਇਹਦਾ?
ਸੂਆ ਇਹਦਾ ਵੀਰ ਪਹਿਲਾ।
ਅੱਛਾ, ਪਹਿਲਾ ਹੀ ਸੂਆ ਹੀ ਹੈ।
ਹਾਂਜੀ ਹਾਂਜੀ, ਸੂਆ ਪਹਿਲਾ ਹੈ।
ਠੀਕ ਹੈ। ਤੋਰ ਦੋ ਫਿਰ ਇਹਨੂੰ।
ਆ ਤੋਰ ਤੋ।
ਕੱਦ ਕਾਠ ਇਹਦਾ ਵੀ ਚੰਗਾ ਆ। ਇਹਨਾਂ ਨੂੰ ਝੱਬੂ ਝੁੱਬੂ ਅਜੇ ਹੁਣੇ ਹੀ ਪਾਏ ਆ,
ਆਹੋ। ਲੌਂਗ ਹੈ।
ਹੁਣ ਇਹਨਾਂ ਗਾਵਾਂ ਦੇ ਨਾਲ ਹੀ ਇਹ ਵੀ ਤੁਰੀਆਂ ਫਿਰਨ ਦੀਆਂ, ਤੇ ਜੇ ਝੱਬੂ ਝੁੱਬੂ ਹੁਣੇ ਪਾਏ ਉਹਦੇ ਕਰਕੇ ਵੀ ਥੋੜਾ ਬਹੁਤਾ ਕਰਦੀਆਂ ਆ। ਬਾਕੀ ਮੇਨ ਵਾਦਾ ਇਹ ਸਾਰੀਆਂ ਸੂਈਆਂ ਵਾ, ਦੋ ਟਾਈਮ ਚਵਾਈ ਜਿਹੜੀ ਇਹਨਾਂ ਦੀ ਹੋ ਜਾਣੀ ਆ।
ਹਾਂਜੀ, ਇਹ ਵੀ ਝੱਬੂ ਅਸੀਂ ਅੱਜ ਹੀ ਪਾਏ, ਉਸ ਤਰ੍ਹਾਂ ਅਸੀਂ ਇਸ ਤਰ੍ਹਾਂ ਪੜੇ ਪਾ ਕੇ ਰੱਖੀਆਂ, ਖੁੱਲੀਆਂ ਛੱਡੀਆਂ।
ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ। ਮੁੱਲ ਵੀਰ ਇਹਦਾ ਬਵੰਜਾ ਹਜ਼ਾਰ ਰੁਪਈਆ।
ਬਵੰਜਾ ਹਜ਼ਾਰ।
ਹਾਂਜੀ।
ਤੇ ਇਹ ਕਿੰਨੇ ਦੀ ਦੇਣੀ ਆ?
ਇਹ ਵੀ ਦੇ ਦਾਂਗੇ ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ।
ਹਾਂਜੀ।
ਹੋਰ ਕਰ ਦੋਗੇ ਮਾਨ?
ਕਰ ਦਾਂਗੇ ਮੌਕੇ ਤੇ, ਪੰਤਾਲੀ ਦੇ ਦੇ ਦਾਂਗੇ।
ਚਲੋ ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ।
ਚਲੋ ਬਾਕੀ ਕੋ ਫੋਨ ਲਾਊਗਾ ਤੇ ਆਪੇ ਹੋ ਜਾਊਗਾ।
ਫੋਨ ਲਾਊ ਹੋ ਜਾਏਗਾ। ਹਾਂਜੀ।
ਤੇ ਹੁਣ ਇੱਕ ਆਹ ਜਿਹੜੀ ਆ, ਠੀਕ ਆ, ਇਹਦਾ ਵੀ ਪਹਿਲਾ ਸੂਆ ਹੀ ਆ।
ਇਹ ਵੀਰ ਪਹਿਲਾ ਸੂਆ ਜੀ। ਹਾਂਜੀ। ਹਾਂਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਉਹ ਵੱਛਾ ਜੋ ਕੋਈ ਅੱਠ ਤੋਂ ਦਸਾਂ ਦਿਨਾਂ, ਬਾਰਾਂ ਦਿਨਾਂ ਦਾ ਸੂਆ ਜੀ।
ਠੀਕ ਆ, ਉਹ ਤੇਰਾ ਨਾੜੂ ਅਜੇ ਨਾਲ ਹੀ ਆ, ਵੈਸੇ ਨਾੜੂ ਨਾਲ ਹੈਗਾ ਹੈ ਜੀ, ਆਹ ਦੇਖ ਸਕਦੇ ਜੇ, ਪਰ ਦਸ ਬਾਰਾਂ ਦਿਨ ਕਹਿੰਦੇ ਸੂਈ ਨੂੰ ਹੋ ਗਏ ਆ।
ਹਾਂਜੀ, ਇਹ ਤੋਂ ਤਾਂ ਨਹੀਂ ਜੇ। ਹਾਂਜੀ, ਥੋੜਾ ਜਿਹਾ ਨਾੜੂ ਨਾਲ ਹੈਗਾ ਜੀ, ਮਾੜਾ ਜਿਹਾ। ਹਾਂਜੀ ਹਾਂਜੀ। ਹੈ ਵੀਰੇ ਵੀ ਠੰਡੀ ਧੀਰੀ ਜੋ, ਐ ਕੋਈ ਗੱਲ ਨਹੀਂ।
ਅੱਛਾ, ਤੇ ਇਹਦੇ ਕੋਲ ਦੁੱਧ?
ਹਾਂਜੀ ਹਾਂਜੀ। ਇਹਦੇ ਕੋਲ ਦੁੱਧ ਵੀ ਗਿਆਰਾਂ ਬਾਰਾਂ ਕਿਲੋ ਤਿਆਰ ਜੋ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ। ਕੰਡੇ ਵਾਲਾ ਤੋਰੋ ਵੀਰ ਜੀ। ਪਹਿਲਣ ਵੈੜ ਜੋ।
ਇਹਦਾ ਪਹਿਲਾ ਸੂਆ ਹੀ ਆ। ਬਾਕੀ ਇਹਦਾ ਵੀ ਥਣ ਚੰਗੇ ਗੈਪ ਤੇ ਜਿਹੜਾ ਲੱਗਾ।
ਪਸਮਾ ਕੇ ਵੀਰੇ ਹੋਰ ਕੱਢ ਹੁੰਦੀ ਹੈ ਥਾਂ।
ਠੀਕ ਹੈ, ਪਸਮਾ ਕੇ ਥਣ ਕਹਿੰਦੇ ਕਿ ਵਧੀਆ ਕੱਢ ਜਾਂਦੀ ਹੈ। ਤੋਰ ਦੋ ਫਿਰ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ। ਤੇ ਇਹਦਾ ਫਿਰ ਮੁੱਲ?
ਇਹ ਵੀਰ ਦੋ ਤਿੰਨ ਸੂਏ ਘਰੇ ਪੀਣ ਵਾਲੀ ਆ ਵੈੜ, ਜਿੱਦਾਂ ਦੀ ਵੈੜ ਆ।
ਠੀਕ ਆ,
ਹਾਂਜੀ, ਮੁੱਲ ਇਹਦਾ ਵੀਰ ਪੰਤਾਲੀ ਹਜ਼ਾਰ ਜੋ।
ਪੰਤਾਲੀ ਹਜ਼ਾਰ।
ਹਾਂਜੀ।
ਇਹ ਕਿੰਨੇ ਦੀ ਦੇਣੀ ਆ?
ਇਹ ਵੀ ਚਾਲੀ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਅੱਛਾ, ਚਾਲੀ ਹਜ਼ਾਰ ਚੋਂ ਕਰ ਦੋਗੇ ਮੰਨ ਤਾਂ।
ਹਾਂਜੀ। ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ। ਉਹ ਚੋਂ ਕੋਈ ਸੌ ਦੋ ਸੌ ਪੰਜ ਸੌ ਛੋਟ ਹੋਣੀ ਹੈ।
ਠੀਕ ਹੈ ਜੀ, ਠੀਕ ਹੈ।
ਨਹੀਂ ਮੋੜਾਂਗੇ ਨਹੀਂ ਅਸੀਂ, ਫਿਰ ਵੀ ਮਾਨਤਾਨ ਹੋ ਜਾਏਗਾ।
ਚਲੋ ਫੋਨ ਕੋ ਲਾਊਗਾ ਆਪੇ ਸੌਦਾ, ਚਲੋ ਆਪੇ ਮੌਕੇ ਤੇ ਹੋ ਜਾਊਗਾ।
ਫੋਨ ਕੋਈ ਲਾ ਦੇ, ਮੋੜਦੇ ਨਹੀਂ ਜੀ। ਹੋ ਹੋ ਜਾਏਗਾ, ਹੋ ਜਾਏਗਾ।
ਤੇ ਠੀਕ ਹੈ ਫਿਰ ਜੀ।
ਹਾਂਜੀ।
ਇੱਕ ਇੱਕ ਆ ਵੀ ਵੱਛਾ ਵੀ ਆ,
ਇਹ ਇੱਕ ਆ ਵੀਰ ਵੱਛਾ ਵੇਚਣਾ ਹੈ। ਹਾਂਜੀ, ਇਹ ਵੀਰ ਗਾਵਾਂ ਕ੍ਰੋਸ ਕਰਦਾ ਹੈ।
ਇਹ ਵੀ ਘਰ ਦਾ ਹੀ ਆ।
ਹਾਂਜੀ, ਘਰ ਦਾ ਇਹ ਵੱਛਾ। ਇਹ ਵੀਰ ਇਹਦੀ ਮਾਂ ਨੇ ਪਹਿਲਾਂ ਸਭ ਤੋਂ ਸਾਡੇ ਕੋਲ ਪਹਿਲਾਂ ਇਹੋ ਇਹਦੀ ਮਾਂ ਹੁੰਦੀ ਸੀ ਪੈਂਤੀ ਕਿਲੋ ਦੁੱਧ ਦਿੰਦੀ ਸੀ।
ਠੀਕ ਹੈ। ਅੱਛਾ
ਹਾਂਜੀ। ਉਹ ਨਹੀਂ ਪਹਿਲਾਂ ਵਾਹਵਾ ਵੇਚਤੀ ਪੰਜਵੇਂ ਛੇਵੇਂ ਸੂਏ, ਉਹ ਅਸੀਂ ਬੜੇ ਚਿਰ ਦੀ ਵੇਚਤੀ ਤੇ ਉਹਦਾ ਵੱਛਾ ਤੀਹ ਬੱਤੀ ਕਿਲੋ ਦਾ ਰਿਕਾਰਡ ਹੈ ਇਹਦੀ ਮਾਂ ਦਾ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਅਸੀਂ ਤਾਂ ਪੰਜ ਹਜ਼ਾਰ ਕਰਦੇ ਜੋ।
ਅੱਛਾ, ਠੀਕ ਹੈ।
ਹਾਂਜੀ। ਦੇ ਦਾਂਗੇ, ਕੋਈ ਨਹੀਂ, ਤਿੰਨ ਹਜ਼ਾਰ ਦਾ ਦੇ ਦਾਂਗੇ।
ਠੀਕ ਆ, ਤਿੰਨ ਹਜ਼ਾਰ ਦਾ ਕਹਿੰਦੇ ਦੇ ਦਾਂਗੇ।
ਹਾਂਜੀ,
ਬਾਕੀ ਚਲੋ ਜੋ ਵੀ ਆ
ਗਾਵਾਂ ਕ੍ਰੋਸ ਕਰਦਾ ਜੀ।
ਤੁਹਾਡੇ ਸਾਹਮਣੇ ਹੀ ਆ।
ਹਾਂਜੀ,
ਤੇ ਆਪਣੀ ਸਮਝ ਨਾਲ ਆਓ, ਇੱਥੇ ਵੇਖੋ, ਪਸ਼ੂ ਖਰੀਦੋ, ਦੋ ਟਾਈਮ ਤਿੰਨ ਟਾਈਮ ਚਵਾਈ ਕਰੋ।
ਦੋ ਟਾਈਮ ਚਵਾਈ ਕਰਕੇ ਖੜੋ, ਇੱਥੋਂ ਦੀ ਗਾਰੰਟੀ ਹੈ।
ਵੀਰ ਜੀ ਹੋਣੀ ਕਹਿੰਦੇ ਵੀ ਇੱਥੋਂ ਦੀ ਗਰੰਟੀ ਆ, ਬਾਹਰ ਦੀ ਅਗਲੇ ਦੀ ਤੁਹਾਡੀ ਆਪਣੀ ਘਰ ਦੀ ਹੋਊਗੀ। ਤੇ ਸਾਰੀਆਂ ਸੂਈਆਂ ਵਾ, ਤਸੱਲੀ ਆਪਣੀ ਕਰਕੇ ਖੜੋ ਜੀ।